DB News ਦੇਖਣ ਵਾਲੇ ਮੇਰੇ ਸਾਰੇ ਭੈਣ ਭਰਾਵਾਂ ਨੂੰ ਜੈ ਸ਼੍ਰੀ ਰਾਮ, ਸਤਿ ਸ਼੍ਰੀ ਅਕਾਲ। ਪੰਜਾਬ ਦੇ ਵਿੱਚ ਜੋ ਕੁਦਰਤੀ ਆਫਤ ਹੜ੍ਹ ਦੇ ਰੂਪ ਵਿੱਚ ਆਈ ਹੈ, ਇਸ ਨੇ ਸਾਡੇ ਪੰਜਾਬ ਨੂੰ ਬਹੁਤ ਬੜਾ ਨੁਕਸਾਨ ਪਹੁੰਚਾਇਆ ਹੈ। ਨਾਲ ਦੀ ਨਾਲ ਲਾਈਵ ਲੋਕਾਂ ਨੂੰ ਪਤਾ ਲੱਗ ਰਿਹਾ ਕੀ ਹੋ ਰਿਹਾ ਕਿੱਥੇ, ਕੀ ਨਹੀਂ ਹੋ ਰਿਹਾ। ਮੈਂ ਇੱਕ ਜੋ ਮੇਨ ਮੁੱਦਾ ਉਹਨੂੰ ਲੈ ਕੇ ਗੱਲ ਕਰਨੀ ਚਾਹੁੰਦਾ ਤੁਹਾਡੇ ਨਾਲ ਸਿਰਫ 1-2 ਮਿੰਟ ਦੀ। ਆਪਣੀ ਇਹਦੇ ਗੱਲ ਦੇ ਉੱਤੇ ਆਪਣੇ ਵਿਚਾਰ, ਆਪਣੀ ਰਾਏ ਕਮੈਂਟ ਜ਼ਰੂਰ ਕਰਿਓ, ਚੰਗੇ ਮਾੜੇ ਜੋ ਵੀ, ਜੋ ਤੁਹਾਨੂੰ ਠੀਕ ਲੱਗਿਆ। ਕਿਉਂਕਿ ਅਸੀਂ ਪੰਜਾਬੀ ਬਹੁਤ ਜਜ਼ਬਾਤੀ ਹੁੰਦੇ ਹਾਂ। ਜਜ਼ਬਾਤ ਵਿੱਚ ਆ ਕੇ ਨਾ ਅਸੀਂ ਤਾਂ ਇੱਕ ਹੀ ਲੱਤ ਕਹਿੰਦੇ ਵੀ ਸਾਡੇ ਭਾਈ ਕੋਈ ਦੁੱਖ ਤਕਲੀਫ 'ਚ ਆ ਗਏ ਨਾ, ਅਸੀਂ ਪਹੁੰਚ ਜਾਈਏ ਉੱਥੇ 2 ਮਿੰਟ ਦੇ ਵਿੱਚ ਹੀ ਬਸ, ਤੇ ਉਹਦਾ ਦੁੱਖ ਤਕਲੀਫ ਦੂਰ ਕਰ ਦਈਏ। ਸੋ ਉਹੀ ਦ੍ਰਿੜ ਨਿਸ਼ਚੇ ਲੈ ਕੇ ਸਾਡੇ ਪੰਜਾਬੀ, ਅਸੀਂ ਭਾਈਚਾਰਾ ਸਾਰਾ ਪਹੁੰਚ ਰਿਹਾ ਹੈ ਜਿੱਥੇ ਜਿੱਥੇ ਲੋਕਾਂ ਨੂੰ ਹੜ੍ਹ ਦੀ ਭਾਰੀ ਮਾਰ ਪਈ ਹੈ, ਸਮਾਨ ਦੇਣ ਲਈ। ਪੂਰਾ ਪ੍ਰਸ਼ਾਸਨ, ਪੰਜਾਬ ਸਰਕਾਰ ਤੇ ਸਮਾਜ ਸੇਵੀ ਸੰਸਥਾਵਾਂ ਸਾਰੀਆਂ ਲੱਗੀਆਂ ਹੋਈਆਂ ਨੇ ਆਪਣੇ ਵੱਲੋਂ ਮਦਦ ਕਰਨ। ਬਹੁਤ ਵਧੀਆ ਗੱਲ ਹੈ। ਮੈਂ ਚਾਹੁੰਦਾ ਵੀ ਜਿਸ ਬੰਦੇ ਨੂੰ ਜ਼ਰੂਰਤ ਹੋਵੇ ਉਹਦੇ ਕੋਲ ਪਹੁੰਚੇ ਖਾਣ ਵਾਲੀ ਚੀਜ਼, ਪੀਣ ਵਾਲੀ। ਪਰ ਇਸ ਦਾ ਦੂਜੇ ਪਾਸੇ ਸਾਨੂੰ ਇੱਕ ਹੋਰ ਖਿਆਲ ਰੱਖਣ ਦੀ ਬਹੁਤ ਵੱਡੀ ਜ਼ਰੂਰਤ ਹੈ, ਜਿਹੜੀ ਮੈਂ ਤੁਹਾਨੂੰ ਕਹਿਣ ਲੱਗਿਆ ਕਿ ਬ੍ਰਦਰ, ਜੋ ਇਹ ਸਾਡੇ ਪੰਜਾਬ ਦੇ ਉੱਤੇ ਵਿਪਦਾ ਪਈ ਹੈ, ਇਹ 1-2 ਦਿਨ, 4-5, 10 ਦਿਨ ਦੇ ਵਿੱਚ ਦੂਰ ਹੋਣੇ ਵਾਲੀ ਨਹੀਂ ਹੈਗੀ। ਇਹ ਕਾਫੀ ਲੰਬਾ ਆਪਾਂ ਨੂੰ ਅੱਗੇ ਸੰਘਰਸ਼ ਕਰਨਾ ਪਏਗਾ। ਘੱਟੋ ਘੱਟ ਜ਼ਿਆਦਾ ਨਹੀਂ ਤਾਂ 3 ਤੋਂ 4 ਮਹੀਨੇ ਆਪਾਂ ਨੂੰ ਲੱਗ ਜਾਣਗੇ ਇਸ ਭਿਆਨਕ ਆਪਦਾ ਵਿੱਚੋਂ ਨਿਕਲਦੇ ਹੋਏ, ਕਿਉਂਕਿ ਹਜੇ ਜੋ ਪੋਜੀਸ਼ਨ ਹੈ, ਬਾਰਿਸ਼ਾਂ ਪੈ ਰਹੀਆਂ ਨੇ, ਹੜ੍ਹ ਦੀ ਸਥਿਤੀ ਬਣੀ ਹੋਈ ਹੈ, ਫਲੱਡ ਆ ਰਹੇ ਨੇ, ਪਾਣੀ ਛੱਡਿਆ ਜਾ ਰਿਹਾ ਹੈ। ਤੇ ਜਦੋਂ ਪਾਣੀ ਉਤਰ ਜਾਏਗਾ, ਬਾਰਿਸ਼ਾਂ ਬੰਦ ਹੋ ਜਾਣਗੀਆਂ, ਉਸ ਤੋਂ ਬਾਅਦ ਸਾਨੂੰ ਪ੍ਰੋਪਰ ਪਤਾ ਚੱਲੇਗਾ ਵੀ ਕਿਸ ਜਗ੍ਹਾ ਉੱਤੇ ਕੀ ਕੀ ਨੁਕਸਾਨ ਹੋਇਆ ਹੈ। ਸਾਨੂੰ ਵੀ ਪ੍ਰਸ਼ਾਸਨ ਕਹੇਗਾ ਤਾਂ ਅਸੀਂ ਵੀ ਫਰੰਟ ਲਾਈਨ ਤੇ ਆਵਾਂਗੇ ਜ਼ਰੂਰ। ਤੇ ਜੋ ਮੇਨ ਮੁੱਦੇ ਦੀ ਗੱਲ ਉਹ ਇਹ ਹੈ ਕਿ ਮੈਂ ਇੱਕ ਇਹੀ ਵੀ ਵਿਚਾਰ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ ਤੇ ਮੈਨੂੰ ਦੱਸਿਓ ਤੁਸੀਂ ਵੀ ਗੱਲ ਸਹੀ ਹੈ, ਗਲਤ ਹੈ, ਵੀ ਅਸੀਂ ਆਪਣਾ ਫੰਡ ਹਜੇ ਬਚਾ ਕੇ ਰੱਖੀਏ। ਕਿਉਂਕਿ ਮੈਂ ਹੁਣੀ ਸੋਸ਼ਲ ਮੀਡੀਆ ਤੇ ਕੁਝ ਵੀਡੀਓ ਦੇਖੀ ਹੈ ਵੀ ਜੋ ਲੋਕ ਵੀ ਕੋਈ ਰਸਦ ਵਗੈਰਾ, ਖਾਣਾ ਪੀਣਾ, ਕੱਪੜੇ, ਤੂੜੀ, ਕੱਖ ਜੋ ਵੀ ਲੈ ਕੇ ਜਾ ਰਹੇ ਨੇ, ਉਹਨਾਂ ਨੂੰ ਕਈ ਗਲਤ ਬੰਦੇ ਗਾਈਡ ਕਰਕੇ ਆਪਣੇ ਹੀ ਘਰ ਭਰਨ ਲੱਗੇ ਨੇ। ਤੇ ਕਈ ਬੰਦੇ ਕਹਿੰਦੇ ਕਈਆਂ ਦੇ ਘਰਾਂ ਦੇ ਵਿੱਚ ਹੀ 50-50 ਪੇਟੀਆਂ ਤਾਂ ਪਾਣੀ ਦੀਆਂ ਪਈਆਂ ਨੇ ਤੇ ਕਿਸੇ ਦੇ ਘਰ ਵਿੱਚ ਕੁਝ ਵੀ ਨਹੀਂ ਹੈ। ਸਮਝ ਰਹੇ ਹੋ ਮੈਂ ਜੋ ਗੱਲ ਤੁਹਾਨੂੰ ਸਮਝਾਉਣੀ ਚਾਹੁੰਦਾ ਵੀਰੋ? ਅੱਜ ਕੱਲ੍ਹ ਸੋਸ਼ਲ ਮੀਡੀਆ ਜ਼ਮਾਨਾ ਹੈ, ਆਪਣੇ ਮੋਬਾਈਲ ਨੰਬਰ ਗਰੁੱਪਾਂ ਵਿੱਚ ਪਾਓ, ਜਦ ਵੀ ਜਦੋਂ ਮਦਦ ਹੋ ਗਈ ਤਾਂ ਤੁਹਾਡੇ ਨਾਲ ਕਾਲ ਕਰਨ। ਤੁਸੀਂ ਆਪਣੇ ਪ੍ਰਸ਼ਾਸਨ ਅਧਿਕਾਰੀਆਂ ਦੇ ਕੰਟੈਕਟ ਵਿੱਚ ਰਹੋ ਤੇ ਉਹਨਾਂ ਨੂੰ ਕਹੋ ਵੀ ਸਰ, ਐਨੀ ਟਾਈਮ ਜਦੋਂ ਤੁਹਾਨੂੰ ਕਿਸੇ ਚੀਜ਼ ਦੀ ਲੋੜ ਪਵੇ, ਤੁਸੀਂ ਦੱਸੋ, ਅਸੀਂ ਉਹਦਾ ਇੰਤਜ਼ਾਮ ਕਰਾਂਗੇ। ਸਰਕਾਰ, ਪ੍ਰਸ਼ਾਸਨ, ਸੰਸਥਾਵਾਂ ਲੱਗੀਆਂ ਹੋਈਆਂ ਨੇ ਜ਼ੋਰਾਂ ਨਾਲ ਕੰਮ ਕਰਨ ਲਈ। ਵਾਹਿਗੁਰੂ ਸਭ ਦੀ ਭਲੀ ਕਰੇਗਾ। ਸੋ ਆਪਣੇ ਕਮੈਂਟ, ਆਪਣੀ ਰਾਏ ਜ਼ਰੂਰ ਦਿਓ। ਜੈ ਸ਼੍ਰੀ ਰਾਮ, ਸਤਿ ਸ਼੍ਰੀ ਅਕਾਲ।